Pro Punjab TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਲਵਪ੍ਰੀਤ ਬੰਗੜ। ਜਲੰਧਰ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਜਲੰਧਰ ਦੇ ਵਿੱਚ ਦਿਨ ਦਿਹਾੜੇ ਇੱਕ ਦੁਕਾਨਦਾਰ ਤੇ ਜਾਨਲੇਵਾ ਹਮਲਾ ਹੋਇਆ ਹੈ। ਗੋਲੀਆਂ ਚਲਾਈਆਂ ਗਈਆਂ ਨੇ ਇਸ ਦੁਕਾਨਦਾਰ ਤੇ। ਜਲੰਧਰ ਦੇ ਸੋਢਲ ਰੋਡ ਇਲਾਕੇ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਦੁਕਾਨਦਾਰ ਤੇ ਅਣਪਛਾਤੇ ਹਮਲਾਵਰਾਂ ਦੇ ਵੱਲੋਂ ਜੋ ਹੈ ਗੋਲੀਆਂ ਚਲਾਈਆਂ ਗਈਆਂ ਨੇ। ਗੰਭੀਰ ਹਾਲਤ ਉਸ ਦੀ ਫਿਲਹਾਲ ਦੱਸੀ ਜਾ ਰਹੀ ਹੈ। ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹੈ, ਪਰ ਉਸ ਦੀ ਹਾਲਤ ਲਗਾਤਾਰ ਗੰਭੀਰ ਬਣੀ ਹੋਈ ਹੈ। ਹਾਲੇ ਤੱਕ ਇਸ ਗੱਲ ਦਾ ਖੁਲਾਸਾ ਨਹੀਂ ਹੋ ਸਕਿਆ ਹੈ ਕਿ ਆਖਿਰਕਾਰ ਇਸ ਦੁਕਾਨਦਾਰ ਤੇ ਅਜਿਹਾ ਜਾਨਲੇਵਾ ਹਮਲਾ ਕਿਉਂ ਕੀਤਾ ਗਿਆ। ਤਸਵੀਰਾਂ ਤੁਹਾਡੀਆਂ ਸਕਰੀਨਸ ਤੇ ਨੇ, ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦੇ ਤਮਾਮ ਅਧਿਕਾਰੀ ਜੋ ਨੇ ਉਹ ਮੌਕੇ ਤੇ ਪਹੁੰਚੇ ਹੋਏ ਨੇ। ਜਲੰਧਰ ਦੇ ਵਿੱਚ ਦਿਨ ਦਿਹਾੜੇ ਇਸ ਤਰੀਕੇ ਦੇ ਨਾਲ ਗੋਲੀਆਂ ਚੱਲਣ ਤੋਂ ਬਾਅਦ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਹੈ। ਲੋਕ ਜੋ ਨੇ ਉਹ ਡਰੇ ਹੋਏ ਨੇ, ਸਵਾਲ ਚੁੱਕ ਰਹੇ ਨੇ ਕਿ ਵਾਕਈ ਸੂਬੇ ਦੇ ਵਿੱਚ ਪੁਲਿਸ ਦਾ ਖੌਫ ਜੋ ਹੈ ਉਹ ਖਤਮ ਹੁੰਦਾ ਜਾ ਰਿਹਾ ਹੈ। ਬਦਮਾਸ਼ ਇੰਨੇ ਬੇਖੌਫ ਹੁੰਦੇ ਜਾ ਰਹੇ ਨੇ ਕਿ ਦਿਨ ਦਿਹਾੜੇ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇ ਜਾਂਦੇ ਨੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਦੁਕਾਨ ਦਾ ਜੋ ਗੇਟ ਹੈ ਉਸ ਦੇ ਵਿੱਚ ਗੋਲੀਆਂ ਦੇ ਨਿਸ਼ਾਨ ਜੋ ਨੇ ਉਹ ਸਾਫ਼ ਨਜ਼ਰ ਆ ਰਹੇ ਨੇ, ਸਾਫ਼ ਤੌਰ ਤੇ ਦੇਖੇ ਜਾ ਸਕਦੇ ਨੇ। ਤਸਵੀਰਾਂ ਤੁਹਾਨੂੰ ਅਸੀਂ ਤਮਾਮ ਦਿਖਾ ਰਹੇ ਹਾਂ, ਤੁਹਾਡੀ ਸਕਰੀਨ ਤੇ ਨੇ। ਪੁਲਿਸ ਦੇ ਅਧਿਕਾਰੀ ਤਮਾਮ ਮੌਕੇ ਤੇ ਪਹੁੰਚੇ ਹੋਏ ਨੇ, ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਅਣਪਛਾਤੇ ਬਦਮਾਸ਼ਾਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਨਕਾਬਪੋਸ਼ ਸੀਗੇ, ਮੂੰਹ ਢਕਿਆ ਹੋਇਆ ਸੀਗਾ ਉਹਨਾਂ ਨੇ। ਕਿਉਂ ਇਸ ਦੁਕਾਨਦਾਰ ਤੇ ਇਸ ਤਰੀਕੇ ਦੇ ਨਾਲ ਹਮਲਾ ਕੀਤਾ ਗਿਆ, ਇਸ ਗੱਲ ਦਾ ਖੁਲਾਸਾ ਹਾਲੇ ਨਹੀਂ ਹੋ ਸਕਿਆ, ਪਰ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਜਲੰਧਰ ਦੇ ਸੋਢਲ ਰੋਡ ਇਲਾਕੇ ਦੀ ਇਹ ਘਟਨਾ ਹੈ, ਜਿੱਥੇ ਇਸ ਵਕਤ ਸਹਿਮ ਦਾ ਮਾਹੌਲ ਹੈ, ਕਿਉਂਕਿ ਦਿਨ ਦਿਹਾੜੇ ਬਦਮਾਸ਼ਾਂ ਦੇ ਵੱਲੋਂ ਬੇਖੌਫ ਹੋ ਕੇ ਗੋਲੀਆਂ ਚਲਾਈਆਂ ਗਈਆਂ ਨੇ। ਇੱਕ ਦੁਕਾਨਦਾਰ ਤੇ ਜਾਨਲੇਵਾ ਹਮਲਾ ਕੀਤਾ ਗਿਆ ਹੈ। ਹਸਪਤਾਲ ਦੇ ਵਿੱਚ ਫਿਲਹਾਲ ਜ਼ੇਰੇ ਇਲਾਜ ਹੈ, ਪਰ ਉਸ ਦੀ ਹਾਲਤ ਜੋ ਹੈ ਉਹ ਗੰਭੀਰ ਬਣੀ ਹੋਈ ਹੈ। ਇਲਾਕੇ ਦੇ ਲੋਕ ਕੀ ਕਹਿ ਰਹੇ ਨੇ, ਕਿਵੇਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਕੁਝ ਦਿਨ ਪਹਿਲਾਂ ਵੀ ਕੋਈ ਲੜਾਈ ਹੋਈ ਇਹਨਾਂ ਦੀ?
ਹਾਂਜੀ, ਹੋਈ ਆ। ਕੁਝ ਅਮਨ ਨਗਰ ਦੇ ਮੁੰਡੇ ਹੈਗੇ।
ਇੱਥੇ ਆਏ ਸੀ ਕੁੱਟਣ ਲੜਨ?
ਨਹੀਂ, ਉਹਨਾਂ ਦੀ ਬਾਹਰ ਹੋਈ ਸੀ, ਕੈਲਾਸ਼ ਨਗਰ ਹੋਈ ਸੀ।
ਇਹਨਾਂ ਦੇ ਨਾਲ?
ਹਾਂਜੀ।
ਓਕੇ, ਉਹ ਮੁੰਡੇ ਜਾਣਦੇ ਕਿ ਵੈਸੇ ਹੀ ਟੱਕਰ ਕੇ ਲੜਾਈ ਹੋ ਗਈ ਸੀ ਕਿ ਪੁਰਾਣਾ ਕੋਈ ਵਾਕਫ ਸੀ ਉਹਨਾਂ ਚੋਂ?
ਨਹੀਂ, ਕੋਈ ਰੰਜਿਸ਼ ਤਾਂ ਨਹੀਂ ਸੀਗੀ ਉਹਨਾਂ ਨੇ, ਵੈਸੇ ਟੱਕਰ ਕੇ ਲੜਾਈ ਹੋਈ ਉਹਨਾਂ ਨਾਲ।
ਅੱਛਾ।
ਬਾਕੀ ਪਤਾ ਨਹੀਂ ਹੁਣ, ਬਾਕੀ ਫੁਟੇਜ ਚ ਆਊਗਾ ਹੁਣ ਕਿਹੜੇ ਮੁੰਡੇ ਆਏ ਆ।
ਵੀਰ ਜੀ, ਤੁਸੀਂ ਮੌਕੇ ਤੇ ਮੌਜੂਦ ਸੀਗੇ?
ਨਹੀਂ ਸੀ, ਨਹੀਂ, ਮੇਰੇ ਨਾਲ ਨਹੀਂ ਸੀਗੇ।
ਨਾਮ ਕੀ ਸੀ, ਕਿਹਨਾਂ ਦੇ ਗੋਲੀ ਵੱਜੀ ਹੈ?
ਕੀ ਨਾਮ ਸੀਗਾ ਬਾਈ?
ਕਿੰਨਾ ਇਹਨਾਂ ਦਾ? ਗੁਰਮੀਤ ਸਿੰਘ ਟਿੰਕੂ ਆ ਜੀ।
ਗੁਰਮੀਤ ਸਿੰਘ। ਤੇ ਕੀ
ਕੋਈ ਪੁਰਾਣੀ ਰੰਜਿਸ਼ ਸੀ ਕੋਈ?
ਹਾਂਜੀ, ਚਲਦੀ ਪਈ ਸੀ ਇਹਨਾਂ ਦੀ ਕਿਸੇ ਨਾਲ ਅਮਨ ਨਗਰ ਲੜਾਈ ਹੋਈ, ਉਹਨਾਂ ਨਾਲ ਵੀ ਚੱਲ ਰਹੀ ਆ।
ਅੱਜ ਕੀ ਘਟਨਾ ਹੋਈ? ਕੌਣ ਲੋਕ ਆਏ ਸੀਗੇ, ਕਿੱਦਾਂ?
ਅੱਜ ਕੀ
ਪਤਾ ਨਹੀਂ ਲੱਗਾ ਜੀ ਹਜੇ ਕੌਣ ਲੋਕ ਆਏ ਆ, ਫੁਟੇਜ ਚ ਆ ਜਾਊਗਾ।
ਕੈਮਰੇ ਲੱਗੇ ਸੀ?
ਹਾਂਜੀ, ਬਾਹਰੋਂ ਹੀ ਉਹਨਾਂ ਨੇ ਫਾਇਰਿੰਗ ਕੀਤੀ ਹੈ।
ਕਿੰਨੀ ਫਾਇਰਿੰਗ ਹੋਈ ਹੈ, ਪਤਾ ਲੱਗਿਆ?
ਫਾਇਰਿੰਗ 8-10 ਗੋਲੀਆਂ ਕਹਿ ਰਹੇ ਆ ਚੱਲੀਆਂ।
ਅੱਛਾ ਜੀ।
ਹਾਂਜੀ।
ਦੁਕਾਨ ਦੇ ਅੰਦਰ ਆਏ ਸੀਗੇ?
ਹਾਂਜੀ, ਉਹ ਸਾਰੇ ਦੇਖ ਲਓ ਤੁਸੀਂ, ਦਿਖਾਉਂਦੇ ਤੁਹਾਨੂੰ।
ਕਿੰਨੇ ਜਣੇ ਸੀਗੇ ਉਹ?
ਚਾਰ ਪੰਜ ਜਣੇ ਸੀਗੇ ਜੀ।
ਤੁਸੀਂ ਉੱਥੇ ਸੀ ਮੌਕੇ ਤੇ ਸੀ?
ਨਹੀਂ, ਨਹੀਂ ਸੀ।
ਠੀਕ, ਤੁਹਾਡਾ ਨਾਮ ਕੀ ਹੈ?
ਹਨੀ।
ਅੱਜ ਕਰੀਬ 1:30 ਵਜੇ ਦੀ ਗੱਲ ਆ, ਇੱਥੇ ਗੁਰਮੀਤ ਸਿੰਘ ਟਿੰਕੂ, ਜਿਹੜਾ ਕਿ ਗਾਬਾ ਪੀਵੀਸੀ ਦਾ ਮਾਲਕ ਹੈ, ਆਪਣੀ ਪੀਵੀਸੀ ਦਾ ਕੰਮ ਪਲੱਸ ਫਾਈਨੈਂਸ ਦਾ ਵੀ ਕੰਮ ਕਰਦਾ ਹੈ।
ਇਹ ਆਪਣੀ ਸ਼ਾਪ ਤੇ ਬੈਠਾ ਸੀਗਾ ਤੇ ਆਲ ਆਫ ਸਡਨ ਜਿਹੜੇ ਚਾਰ ਬੰਦੇ ਜਿਹੜੇ ਐਂਟਰ ਕੀਤੇ, ਉਹਨਾਂ ਨੇ ਇਨਡਿਸਕ੍ਰਿਮੀਨੇਟਲੀ ਜਿਹੜੀ ਫਾਇਰਿੰਗ ਸ਼ੁਰੂ ਕਰਤੀ। ਇਹ ਜਿਹੜਾ ਜਦੋਂ ਇਹਨੂੰ ਪਤਾ ਲੱਗਿਆ ਫਸਟ ਫਾਇਰ ਹੋਇਆ, ਇਹ ਭੱਜ ਕੇ ਜਿਹੜਾ ਆਪਣੇ ਸਟੈਪਸ ਰਾਹੀਂ ਉੱਪਰ ਜਿਹੜਾ ਫਸਟ ਫਲੋਰ ਤੇ ਜਾ ਕੇ ਕਮਰੇ 'ਚ ਵੜ ਗਿਆ। ਉਹਨਾਂ ਨੇ ਪਿੱਛੇ ਫਾਲੋ ਕਰਕੇ ਤੇ ਇਹਨਾਂ ਨੂੰ ਉਸ ਕਮਰੇ ਦੇ ਵਿੱਚ ਹੀ ਡੱਕ ਕੇ ਜਿਹੜੇ ਇਹਨਾਂ ਨੂੰ ਉਹਦੇ ਵਿੱਚ ਗੋਲੀਆਂ ਮਾਰ ਕੇ ਤੇ ਇਹਨੂੰ ਮਾਰਤਾ। ਹੁਣ ਅਸੀਂ ਜਿਹੜਾ ਇਹਦੇ ਵਿੱਚ ਇਹਦੇ ਫਾਦਰ ਦੇ ਬਿਆਨ ਤੇ ਪਲੱਸ ਇੱਕ ਹੋਰ ਦਾ ਸਪੋਰਟਿੰਗ ਵਿਟਨੈਸ ਹੈ ਜਿਹੜਾ, ਉਹਦੇ ਬਿਆਨ ਤੇ ਅਸੀਂ ਪੰਜ ਬੰਦਿਆਂ ਦੇ ਖਿਲਾਫ ਜਿਹੜਾ 302 IPC ਦਾ ਜਿਹੜਾ FIR lodge ਕਰ ਰਹੇ ਹਾਂ। ਇਹਦੇ ਵਿੱਚ ਜਿਹੜੇ ਦੋ ਬੰਦੇ ਨੋਨ ਨੇ, ਇੱਕ ਪਨੀਤ ਹੈ, ਇੱਕ ਲੱਲੀ ਹੈ, ਨਰਿੰਦਰ ਲੱਲੀ, ਇੱਕ ਪਨੀਤ ਹੈ। ਇਹਨਾਂ ਦੋਨਾਂ ਤੇ ਅਸੀਂ FIR lodge ਕਰਕੇ ਬਾਕੀ ਹੁਣ ਤਫਤੀਸ਼ ਕਰ ਰਹੇ ਹਾਂ। ਜਲਦੀ ਹੀ ਅਸੀਂ ਜਿਹੜਾ ਇਹਨਾਂ ਨੂੰ ਅਸੀਂ ਅਰੈਸਟ ਕਰਾਂਗੇ। ਅਸੀਂ ਵੱਖ-ਵੱਖ ਜਿਹੜੀਆਂ ਪਾਰਟੀਆਂ ਨੂੰ ਜਿਹੜੀ ਡਿਊਟੀ ਅਸਾਈਨ ਕੀਤੀ ਆ, ਹੋਪ ਹੈ ਕਿ ਅਸੀਂ ਵਿਦਇਨ ਆਰ 2-3 ਘੰਟੇ ਦੇ ਵਿੱਚ ਅਸੀਂ ਇਹ ਬੰਦੇ ਸਾਰੇ ਅਰੈਸਟ ਕਰ
ਸਰ, ਉਹਨਾਂ ਦਾ ਕਹਿਣਾ ਕੋਈ ਪੁਰਾਣੀ ਰੰਜਿਸ਼ ਸੀ ਐਵੇਂ ਪੁਲਿਸ ਵੱਲੋਂ ਕੋਈ ਮਾਮਲਾ ਵੀ ਦਰਜ ਕਰਾਇਆ
ਹਾਂ, ਇਹ ਵੇਖੋ, ਇਹਨਾਂ ਦੇ ਕੋਈ 2-3 ਮਹੀਨੇ ਪਹਿਲਾਂ ਆਪਸ 'ਚ ਦੋਨਾਂ ਤਰ੍ਹਾਂ ਦੀ ਲੜਾਈ ਹੋਈ ਸੀਗੀ। ਇਹਦੀ ਜਿਹੜਾ ਗੁਰਮੀਤ ਪਿੰਕੂ ਆ, ਇਹ ਕਿਤੇ ਉਹਨਾਂ ਦੇ ਘਰ ਜਾ ਕੇ ਥੋੜ੍ਹਾ ਇਹਨਾਂ ਦੀ ਬਹਿਸ ਬਸਾਈ ਹੋਈ ਸੀ। ਸੇਮ ਵੇ ਉਹਨਾਂ ਦੀ ਵੀ ਇਹਨਾਂ ਨਾਲ ਹੋਈ ਸੀ। ਉਹ ਕ੍ਰਾਸ ਵਰਸ਼ਨ ਦਾ ਜਿਹੜਾ ਕੇਸ ਇਹਨਾਂ 'ਤੇ ਦਰਜ ਸੀਗਾ। ਹੁਣ ਅਸੀਂ ਇਹੀ ਤਫਤੀਸ਼ ਕਰਕੇ ਜਲਦੀ ਸੀ ਜਿਹੜੇ ਦੋ ਤਿੰਨ ਆਨ ਉਹਨਾਂ ਨੂੰ ਵੀ ਅਸੀਂ ਜਿਹੜਾ ਇਨਵੈਸਟੀਗੇਟ ਕਰਕੇ ਵੇਖੋ, ਗੋਲੀਆਂ ਜਿਹੜੀਆਂ 10-15 ਰਾਉਂਡ ਜਿਹੜੇ ਫਾਇਰ ਹੋਏ ਆ, ਉਹਦੀ ਬਾਡੀ ਦਾ ਜਿਹੜਾ ਪੋਸਟਮਾਰਟਮ ਲਈ ਭੇਜ ਦਿੱਤਾ।
ਗੋਲੀਆਂ ਚੱਲੀਆਂ, ਕਿੰਨੇ?
ਉਹਦਾ ਪ੍ਰੀਲਿਮਿਨਰੀ ਪੋਸਟ ਉਹਦੀ ਜਿਹੜੀ ਇਨਵੈਸਟੀਗੇਸ਼ਨ ਤੋਂ ਪਤਾ ਵੀ ਉਹਦੇ ਬਾਡੀ ਦੇ ਫਰੰਟ ਸਾਈਡ ਤੇ ਜਿਹੜੇ 4-5 ਗੋਲੀਆਂ ਜਿਹੜੀਆਂ ਹਿੱਟ ਕੀਤੀਆਂ ਵਾ।
ਸਰ, ਸੀਸੀਟੀਵੀ ਕੈਮਰੇ 'ਚ ਆਇਆ ਜੀ?
ਸੀਸੀਟੀਵੀ ਫੁਟੇਜ ਉਹਨਾਂ ਦੀ ਐਂਟਰੀ ਆਉਂਦੀ ਆ, ਫਾਇਰ ਕਰਨ ਦੀ ਜਿਹੜੀ ਉਹਨਾਂ ਦੀ ਐਂਟਰੀ ਆਉਂਦੀ ਆ।
ਕਿੰਨੇ ਹਮਲਾਵਰ ਸੀਗੇ ਜਿਹੜੇ
ਇਹ ਟੋਟਲ 4 ਐਂਟਰ ਕੀਤੇ ਆ, ਜਿਹੜਾ ਪੰਜਵਾਂ ਸੀ ਉਹ ਗੱਡੀ ਦੇ ਵਿੱਚ ਸੀਗਾ ਜੀ।
ਗੱਡੀ ਦਾ ਪਤਾ ਲੱਗਾ ਜੀ ਕਿਹੜੀ ਗੱਡੀ ਸੀ?
ਵੇਖੋ, ਗੱਡੀ ਜਿਹੜੀ ਦੂਰੋਂ ਸਵਿਫਟ ਡਿਜ਼ਾਇਰ ਲੱਗਦੀ ਆ, ਲੇਕਿਨ ਉਹ ਕਲੀਅਰ ਕੱਟ ਨਹੀਂ ਆ। ਅਸੀਂ ਆਲੇ ਦੁਆਲੇ ਜਿਹੜੀ ਸੀਸੀਟੀਵੀ ਫੁਟੇਜ ਉਹ ਵੇਖ ਰਹੇ ਆ, ਉਹ ਤੋਂ ਫਿਰ ਬਿਲਕੁਲ ਕਲੀਅਰ ਹੋ ਜਾਏਗਾ।
ਦੱਸਿਆ ਜਾ ਰਿਹਾ ਦੁਕਾਨ 'ਚ ਹੋਰ ਵੀ ਸਟਾਫ ਸੀ, ਕਿਸੇ ਹੋਰ ਦਾ ਵੀ ਕੋਈ ਇੰਜਰਡ ਹੋਇਆ?
ਨਹੀਂ, ਹੋਰ ਕੋਈ ਇੰਜਰਡ ਨਹੀਂ ਹੋਇਆ।
ਤਾਂ ਗੁਰਮੀਤ ਸਿੰਘ ਇਸ ਸ਼ਖਸ ਦਾ ਨਾਮ ਦੱਸਿਆ ਜਾ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਸ਼ਖਸ ਫਾਈਨਾਂਸ ਦਾ ਕੰਮ ਕਰਦਾ ਹੈ। ਚਾਰ ਅਣਪਛਾਤੇ ਬਦਮਾਸ਼ਾਂ ਵੱਲੋਂ ਉਸ ਤੇ ਜਾਨਲੇਵਾ ਹਮਲਾ ਕੀਤਾ ਗਿਆ ਹੈ। ਚਾਰ ਬਦਮਾਸ਼ ਆਉਂਦੇ ਨੇ ਅਤੇ ਉਸ ਤੇ ਗੋਲੀਆਂ ਚਲਾ ਦਿੰਦੇ ਨੇ। ਜਦੋਂ ਪਹਿਲੀ ਗੋਲੀ ਇਹਨਾਂ ਬਦਮਾਸ਼ਾਂ ਦੇ ਵੱਲੋਂ ਚਲਾਈ ਜਾਂਦੀ ਹੈ ਤਾਂ ਆਪਣਾ ਬਚਾਅ ਕਰਨ ਦੇ ਲਈ ਜੋ ਇਹ ਸ਼ਖਸ ਹੈ ਆਪਣੀ ਦੁਕਾਨ ਦੇ ਪਹਿਲੇ ਫਲੋਰ ਤੇ ਚਲੇ ਜਾਂਦਾ ਹੈ, ਪਰ ਬਦਮਾਸ਼ ਇਸ ਦਾ ਪਿੱਛਾ ਕਰਦੇ ਹੋਏ ਇਸ ਦੇ ਪਿੱਛੇ ਜਾਂਦੇ ਨੇ ਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ। ਦੱਸਿਆ ਜਾ ਰਿਹਾ ਹੈ ਕਿ 7 ਤੋਂ 8 ਰਾਊਂਡ ਜਿਹੜੇ ਨੇ ਉਹ ਫਾਇਰ ਕੀਤੇ ਗਏ। ਜੋ ਉੱਥੇ ਲੋਕ ਮੌਜੂਦ ਸੀਗੇ, ਪ੍ਰਤੱਖਦਰਸ਼ੀ ਸੀਗੇ ਜਾਂ ਇਲਾਕਾ ਨਿਵਾਸੀ ਸੀਗੇ, ਉਹਨਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ 8 ਤੋਂ 10 ਰਾਊਂਡ ਗੋਲੀਆਂ ਦੇ ਫਾਇਰ ਕੀਤੇ ਗਏ। ਫਿਲਹਾਲ ਹਾਲਤ ਜਿਹੜੀ ਹੈ ਉਹ ਗੰਭੀਰ ਬਣੀ ਹੋਈ ਹੈ। ਪੁਲਿਸ ਨੇ ਜੋ ਹੈ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਹੈ। ਮਾਮਲੇ ਦੇ ਵਿੱਚ ਅੱਗੇ ਦੀ ਜੋ ਕਾਰਵਾਈ ਹੈ ਕੀਤੀ ਜਾ ਰਹੀ ਹੈ, ਮੁਲਜ਼ਮਾਂ ਦੀ ਭਾਲ ਜੋ ਹੈ ਉਹ ਕੀਤੀ ਜਾ ਰਹੀ ਹੈ। ਪਰ ਇਸ ਵਾਰਦਾਤ ਦੇ ਸਾਹਮਣੇ ਆਉਣ ਤੋਂ ਬਾਅਦ ਇਹ ਸਵਾਲ ਇੱਕ ਵਾਰ ਫਿਰ ਖੜਾ ਹੁੰਦਾ ਹੈ ਕਿ ਸੂਬੇ ਦੇ ਵਿੱਚ ਕਾਨੂੰਨ ਵਿਵਸਥਾ ਦੀ ਹਾਲਤ ਕੀ ਹੈ, ਸੂਬੇ ਦੇ ਵਿੱਚ ਲੋਕ ਕਿੰਨੇ ਕੁ ਸੁਰੱਖਿਅਤ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਦਿਨ ਦਿਹਾੜੇ ਅਜਿਹੀ ਵਾਰਦਾਤ ਨੂੰ ਬੇਖੌਫ ਹੋ ਕੇ ਬਦਮਾਸ਼ ਅੰਜਾਮ ਦੇ ਜਾਂਦੇ ਨੇ, ਇਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਤੇ ਵੀ ਕਈ ਤਰੀਕੇ ਦੇ ਸਵਾਲ ਉੱਠਣੇ ਲਾਜ਼ਮੀ ਨੇ। ਪਰ ਫਿਲਹਾਲ ਪੁਲਿਸ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਪਰਿਵਾਰਕ ਮੈਂਬਰਾਂ ਦੇ ਬਿਆਨ ਜੋ ਨੇ ਉਹ ਦਰਜ ਕਰ ਲਏ ਗਏ ਨੇ, ਜੋ ਲੋਕ ਉੱਥੇ ਮੌਜੂਦ ਸੀਗੇ ਉਹਨਾਂ ਦੇ ਬਿਆਨ ਵੀ ਦਰਜ ਕਰ ਲਏ ਗਏ ਨੇ ਅਤੇ ਮਾਮਲੇ ਦੇ ਵਿੱਚ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ।